ਹਾਂ ਵੀ ਗੁਰੂ ਪਿਆਰੀ ਸਾਧ ਸੰਗਤ, ਤੁਹਾਨੂੰ ਦਿਖਾਉਂਦੇ ਆ ਸਾਇਕਲਾਂ ਦੀ ਦੁਕਾਨ ਵਾਲਾ ਬੰਦਾ। ਜੇ ਸਾਈਕਲ ਲੈਣੇ ਆ ਤੁਸੀਂ ਇੱਥੋਂ ਲੈ ਸਕਦੇ ਆ, ਹੀਰੋ ਕੰਪਨੀ ਹੈ। ਸਾਇਕਲਾਂ ਦੀ ਏਜੰਸੀ ਖੁੱਲ੍ਹ ਗਈ, ਏਜੰਸੀ ਆ ਚੰਡੀਗੜ੍ਹ, ਉੱਥੋਂ ਲਿਆ ਕੇ ਫਿਰ ਇੱਥੇ ਵੇਚੀਦੇ ਆ ਪੰਜਾਬ 'ਚ। ਸਾਹਮਣੇ ਆ ਦੇਖੋ, ਆ ਸਾਈਕਲ ਖੜ੍ਹੇ ਆ, ਛੋਟੇ ਵੱਡੇ, ਲੇਡੀ ਚਾਹੇ ਕੋਈ ਲੈ ਲਓ। ਜਿਵੇਂ ਉਹ ਪਹਿਲਾ ਸਾਈਕਲ ਹੈ, ਉਹ ਸਾਈਕਲ ਹੈ 4700 ਤੋਂ ਲੈ ਕੇ 5000 ਤੱਕ। ਆਹ ਸਾਈਕਲ ਹੈਗਾ 7200 ਦਾ, ਵੱਡੇ ਟਾਇਰ, ਸਕੂਟਰੀ ਵਾਲੇ ਟਾਇਰ, ਜਮਾਂ ਨਹੀਂ ਮਾਰਦੇ, ਪ੍ਰੈਸ਼ਰ ਬ੍ਰੇਕ। ਉਹ ਸਾਹਮਣੇ ਛੋਟੇ ਬੱਚਿਆਂ ਵਾਸਤੇ ਆ ਸਾਈਕਲ ਹੀ, ਹਾਂ, ਉਹ ਵੀ 3000 ਦੇ ਵਿੱਚ ਵਿੱਚ ਹੈ। ਅਤੇ ਆਹ ਹੀਰੋ ਸਾਈਕਲ ਹੈ, ਜੇ ਕਿਸੇ ਨੇ ਜਿਵੇਂ ਗੋਡਿਆਂ ਗਾਡਿਆਂ ਦੇ ਦੁਖਦਾ ਉਹਦੇ ਲੈਣੇ ਕਿਸੇ ਨੇ ਸਾਈਕਲ, ਇਹ ਵੀ ਸਾਈਕਲ 4500 ਤਾਈਂ ਹੈ, 44, 4500, 4000 ਇਸ ਤਰ੍ਹਾਂ ਆ। ਜੇ ਕਿਸੇ ਮੇਰੇ ਵੀਰ ਨੇ ਲੈਣਾ, ਇਹ ਆਪਾਂ ਚੰਡੀਗੜ੍ਹ ਤੋਂ ਏਜੰਸੀ ਲਿਆਂਦੀ ਆਹ, ਇੱਥੇ ਲਏ ਆ, ਉਹਨਾਂ ਦੇ ਨਾਲ ਕਨੈਕਟ ਆ ਆਪਣਾ। ਜਿੰਨੇ ਇਹ ਲਿਆ ਲਿਆ ਕੇ ਸਾਈਕਲ ਸਾਰੇ ਵੇਚਣੇ ਆ, ਬਸ ਉਹਨਾਂ ਦੇ ਨਾਲ ਆਪਣਾ ਕਨੈਕਟ ਆ, ਆਪਾਂ ਵੇਚ ਲੈਂਦੇ ਹਾਂ ਅਤੇ ਜੋ ਪ੍ਰੋਫਿਟ ਆ ਵਿੱਚੋਂ ਕੱਢ ਲਈਦਾ। ਚਲੋ ਕੋਈ ਨਾ ਕੋਈ ਤਾਂ ਕੰਮ ਸਾਧ ਸੰਗਤ ਬੰਦੇ ਨੂੰ ਕਰਨਾ ਹੀ ਚਾਹੀਦਾ। ਵਿਹਲੇ ਵੀ ਬੈਠ ਕੇ ਇੱਥੇ ਕੀ ਕਰਨਾ ਘਰੇ। ਇਸ ਤਰ੍ਹਾਂ ਜੇ ਕਿਸੇ ਨੂੰ ਲੋੜ ਆ ਕੇ ਬਾਈ ਲੈ ਸਕਦੇ ਆ। ਹਾਂ, ਆਹ ਖੜ੍ਹੇ ਆ ਮੇਰੇ ਕੁਛ ਅੰਦਰ ਵੀ ਖੜ੍ਹੇ ਆ ਉੱਧਰ ਸਾਈਕਲ। ਇੱਧਰਲੇ ਪਾਸੇ ਆ ਅੰਦਰ, ਇੱਧਰ ਬਾਹਰ, ਇੱਧਰ ਅੰਦਰ ਖੜ੍ਹੇ ਆ, ਇੱਧਰ ਆ ਬਾਹਰ ਕੱਢਿਆ ਵੇਚਣ ਵਾਸਤੇ ਖੜ੍ਹੇ ਆ ਇਹ। ਜੇ ਕਿਸੇ ਨੇ ਮੇਰੇ ਵੀਰ ਨੇ ਲੈਣਾ, ਆਹ ਸਾਈਕਲ ਸਾਰਿਆਂ ਤੋਂ ਵਧੀਆ, 12-15 ਸਾਲ ਤਾਈਂ ਜਵਾਕ ਦੇ ਚਲਾਉਣ ਵਾਲਾ। ਉਹ ਵੱਡਾ ਬੰਦਾ 50 ਸਾਲ ਵਾਲਾ, ਭਲਾ 80 ਸਾਲ, 70 ਸਾਲ ਵਾਲਾ ਚਲਾ ਲੇ। ਆਹ ਜਿਹਦੇ ਗੋਡੇ ਗਾਡੇ ਦੁਖਦੇ ਆ, ਲੇਡੀ ਸਾਈਕਲ ਉਹਦੇ ਵਾਸਤੇ ਆ। ਉਹ ਛੋਟੇ ਬੱਚੇ ਆ ਜਿਹੜੇ, ਜਿਵੇਂ ਕਿ 5-6 ਸਾਲ ਦਾ ਜਵਾਕ, ਉਹ ਵਧੀਆ ਲਈ ਫਿਰਦਾ ਉਹਨੂੰ, ਡਿੱਗਦਾ ਨਹੀਂ ਗਾ। ਪਾਸੇ ਉਹਦੇ ਟਾਇਰ ਲਾ ਤੇ ਕੰਪਨੀ ਵਾਲਿਆਂ ਨੇ, ਡਿੱਗਦਾ ਨਹੀਂ ਉਹ। ਆਹ ਸਾਹਮਣੇ ਆਪਣੀ ਇੱਥੇ ਦੁਕਾਨ ਆ ਘਰੇ ਹੀ ਆਹ ਦੇ। ਉਹ ਸਾਹਮਣੇ ਛੋਟੀ ਗੱਡੀ ਖੜ੍ਹੀ ਆ, ਉਹ ਤਾਂ ਜਦੋਂ ਇੱਥੇ ਸ਼ਹਿਰ ਜਗਰਾਵੀਂ ਮੋਗੇ ਕੋਈ ਸਮਾਨ ਸਮੂਨ ਲੈਣ ਜਾਣਾ ਤਾਂ ਉਦੋਂ ਲੈ ਕੇ ਜਾਈਦੀ ਆ। ਆਹ ਖੜ੍ਹੀ ਆ ਵੱਡੀ ਗੱਡੀ। ਇਹ ਫਿਰ ਜਦੋਂ ਕੰਪਨੀ ਵਾਲਿਆਂ ਦਾ ਹੁੰਦਾ ਨਾ ਕੋਈ ਉੱਥੇ ਉਹਨਾਂ ਦਾ ਪ੍ਰੋਗਰਾਮ ਰੱਖਿਆ, ਮਸ਼ਹੂਰੀਆਂ ਮਸ਼ਾਰੀਆਂ ਵੇਲੇ ਉਦੋਂ ਫਿਰ ਇਹ ਵੱਡੀ ਗੱਡੀ ਲੈ ਕੇ ਜਾਈਦੀ ਆ, ਨਾਲ ਚਾਰ ਫਿਰ ਚਾਰ ਦੁਕਾਨਦਾਰ ਵੀ ਹੁੰਦੇ ਆ ਨਾ। ਇਸ ਤਰ੍ਹਾਂ ਕਰਕੇ ਫਿਰ ਵੱਡੀ ਗੱਡੀ 'ਚ ਜਾਣਾ ਪੈਂਦਾ, ਇੱਕ ਵਾਟ ਜ਼ਿਆਦਾ ਹੋ ਜਾਂਦੀ ਹੈ। ਵੱਡੀਆਂ ਗੱਡੀਆਂ ਵਧੀਆ, ਫਿਰ ਡੀਜ਼ਲ ਆ, ਬਾਕੀ ਉਹ ਪੈਟਰੋਲ ਆ, ਉਹ ਤਾਂ ਇੱਥੇ ਨੇੜੇ ਤੇੜੇ ਹੀ ਗੇੜਾ ਗੂੜਾ ਦੇਣੇ, ਮੋਗਾ, ਜਗਰਾਵੇਂ, ਬੱਧਨੀ, ਇਸ ਤਰ੍ਹਾਂ ਕਿਤੇ ਦੁਕਾਨਾਂ 'ਤੇ ਜਾਣਾ ਹੋਵੇ, ਕੋਈ ਸੌਦਾ ਪੱਤਾ ਲੈਣਾ, ਇਸ ਤਰ੍ਹਾਂ ਕਰਕੇ ਇਹ ਵੱਡੀਆਂ ਗੱਡੀਆਂ ਐਂ ਰੱਖੀਆਂ। ਇਹਦੇ ਨਾਲ ਜਾਈਦਾ, ਚੰਡੀਗੜ੍ਹ ਜਾਈਦਾ ਜਦੋਂ ਉਹਨਾਂ ਨਾਲ ਮੀਟਿੰਗ ਹੋਵੇ ਜਾਂ ਫਿਰ ਉੱਥੇ ਕੋਈ ਉਹਨਾਂ ਦਾ ਕੋਈ ਪ੍ਰੋਗਰਾਮ ਰੱਖਿਆ ਹੋਵੇ, ਉਦੋਂ ਫਿਰ ਜਾਈਦਾ ਨਾਲ ਬੰਦੇ ਲੈ ਕੇ। ਅਤੇ ਆਹ ਦੁਕਾਨ ਆਪਾਂ ਇੱਥੇ ਘਰੇ ਖੋਲ੍ਹ ਲਈ ਆ ਬਸ, ਆਹ ਸਾਹਮਣੇ ਆਹ ਦੇ। ਹਾਂ, ਸਾਈਕਲਾਂ ਜਦੋਂ ਮਰਜ਼ੀ ਮੇਰੇ ਨਾਲ ਕਨੈਕਟ ਕਰ ਲਓ, ਆ ਕੇ ਘਰੇ ਆਪਣੇ ਆ ਕੇ ਲਿਜਾ ਸਕਦੇ ਆ। 5000 ਤੋਂ ਲੈ ਕੇ 72 75 ਸਾਈਕਲ ਤਾਈਂ ਅਤੇ ਛੋਟੀਆਂ ਜਿਵੇਂ 3000, ਆਹ ਵੀ 40 4500। ਇੱਥੋਂ ਤਾਈਂ ਤੁਹਾਨੂੰ ਪੈ ਜੂ। ਘਰੇ ਹੀ ਆਪਦੇ ਇੱਥੇ ਬੈਠਾ ਆਰਾਮ ਨਾਲ ਆਪਦੇ ਘਰੇ ਬਾਈ। ਇੱਥੇ ਆ ਜਾਂਦੇ ਆ ਗਾਹਕ, ਬਸ ਇੱਥੋਂ ਵੇਚ ਲਈਦੀਆਂ ਚੀਜ਼ਾਂ। ਹਾਂ, ਚਲੋ ਵਧੀਆ ਆਪਦਾ ਯਾਰ, ਵਿਹਲੇ ਵਜੋਂ ਤਾਂ ਠੀਕ ਆ। ਤੁਰ ਫਿਰ ਕੇ ਵੀ ਦਿਖਾ ਦੇਣਾ ਤੁਹਾਨੂੰ ਆਪਾਂ ਯਾਰ। ਆਹ ਦੇਖ ਲਓ। ਆਹ ਖੜ੍ਹੇ ਆ। ਘਰੇ ਮੇਰੇ ਦਰਖਤ ਵੀ ਲਾਏ ਵੇ ਆ, ਨਾਲੇ ਇਹਨਾਂ ਨੂੰ ਪਾਣੀ ਪੂਣੀ ਪਾਉਣ ਵਾਸਤੇ ਵਧੀਆ ਪੈਪ ਲਾਇਆ ਵਾ ਅਤੇ ਪਾਣੀ ਪੈਪ ਨਾਲ ਹੀ ਪਾ ਦਈਦਾ। ਆਪਣੇ ਆਹ ਦੇਖ ਲਓ ਲੱਗੇ ਇੱਧਰ, ਹੋ ਲੱਗੇ ਸਾਹਮਣੇ ਛੋਟੇ ਬੂਟੇ ਉਹਦੇ, ਅਤੇ ਆਹ ਦੇ ਇੱਧਰ ਵੀ ਲੱਗੇ ਹੋਏ ਆ ਮੇਰੇ, ਇੱਧਰ ਵੀ ਵਧੀਆ ਆਹ ਲਾਏ ਹੋਏ ਆ। ਹੁਣ ਇੱਧਰ ਵੀ ਆ ਬੂਟੇ ਲਾਏ ਹੋਏ ਆ, ਆਹ ਆ ਸਾਰੇ। ਅੱਜ ਅਸੀਂ ਸਾਫ਼ ਸਫਾਈਆ ਕਰੀ ਜਾਂਦੇ, ਇੱਥੇ ਰੱਖਣਾ ਸਾਈਕਲ ਸੂਕਲ ਲਿਆ ਕੇ ਕਢਾਉਣੇ ਆ। ਉਹ ਤੇ ਹੋਰ ਵੀ ਖੜ੍ਹੇ ਆ, ਛੋਟੀਆਂ ਸਾਈਕਲੀਆਂ ਵੀ ਖੜ੍ਹੀਆਂ ਤੇ ਇੱਥੇ ਧੋਈ ਜਾਂਦੇ ਆ। ਧੋ ਕੇ ਫਿਰ ਸਾਈਕਲ ਇੱਥੇ ਹੋਰ ਲਿਆ ਕੇ ਅੱਜ ਆ ਜਾਣੇ, ਇੱਥੇ ਲਾ ਦੇਣੇ ਅੰਦਰ। ਠੀਕ ਹੈ। ਹਾਂ, ਇੱਥੇ ਜਾਈਦਾ ਫਿਰ ਚੰਡੀਗੜ੍ਹ, ਕਦੇ ਦਿੱਲੀ ਵੀ ਹੋਵੇ ਵੱਡੇ ਕੰਪਨੀਆਂ ਦੀ ਮੀਟਿੰਗ, ਫਿਰ ਉੱਥੇ ਵੀ ਜਾ ਵੜੀਦਾ। ਅਤੇ ਇਹਦੇ ਨਾਲ ਤਾਂ ਫਿਰ ਨੇੜੇ ਇੱਥੇ ਦੇਈਦੇ ਆ ਗੇੜੇ, ਬੱਧਨੀ, ਜਗਰਾਉਂ, ਮੋਗਾ।
ਹੁਣ ਆਹ ਬੂਟੇ ਲਾਏ ਆ, ਦੇਖ ਲਓ ਇੱਥੇ ਵਿੱਚੇ ਬੂਟਿਆਂ ਦੇ ਮੇਥੀ ਖੜ੍ਹੀ ਆ। ਆਹ ਅਮਰੂਦ ਲੈ ਕੇ ਲਾਇਆ ਸੀ, ਹਲੇ ਸਾਲ ਇਹਨੂੰ ਹੋਇਆ ਨਹੀਂ ਤੇ ਦੇਖ ਲਓ ਇਹਨੂੰ ਪੰਜ ਛੇ ਅਮਰੂਦ ਲੱਗੇ ਤੇ ਆਹ ਦੋ ਕਿੱਡੇ ਕਿੱਡੇ ਲੱਗੇ ਆ ਉਹਦੇ। ਆਹ ਦੇਖੋ, ਆਹ ਦੇ ਪਾਈਆ ਪਾਈਆ ਦਾ ਅਮਰੂਦ ਹੋ ਜਾਣਾ ਇੱਕ ਇਹ। ਤੇ ਸਾਲ ਦਾ ਬੂਟਾ ਨਹੀਂ ਹੋਇਆ ਇਹ ਇੱਕ, ਐਤਕੀਂ ਗਰਮੀਆਂ 'ਚ ਫੇਰ ਲੱਗਣਗੇ। ਆਹ ਸਿਓ ਦਾ ਬੂਟਾ, ਉਹ ਪਰੇ ਮਸੰਮੀਆਂ ਦਾ, ਆਹ ਮਸੰਮੀ ਹੈ। ਹੌਲੀ ਹੌਲੀ ਆਪਾਂ ਏਜੰਸੀ ਹੀ ਬਣਾ ਲੈਣੀ ਆ ਇੱਥੇ ਦੌਧਰ 'ਚ ਹੀ। ਜਦੋਂ ਮਰਜ਼ੀ ਆਇਓ ਮੇਰੇ ਵੀਰ, ਕੋਈ ਸਾਈਕਲ, ਸਾਈਕਲੀ, ਲੇਡੀ ਸਾਈਕਲ ਲੈਣਾ ਹੋਇਆ, ਛੋਟੇ ਬੱਚਿਆਂ ਵਾਸਤੇ ਵੀ, 11-12 ਸਾਲ ਦੇ ਬੱਚਿਆਂ ਵਾਸਤੇ ਵੀ, ਗੋਡੇ ਦੁਖਦਿਆਂ ਵਾਲਿਆਂ ਵਾਸਤੇ ਵੀ, ਐਂ ਸਾਰਾ ਜਦੋਂ ਮਰਜ਼ੀ ਆ ਕੇ ਲੈ ਲਿਓ।